ਕਮੇਟੀ ਦੀ 71 ਤਾ ਉਪਰੰਤ ਸ਼੍ਰੋਮਣੀ ਕਮੇਟੀ ਪ੍ਰਧਾਨ ਐਡਵੋਕੇਟ ਸਾਮੀ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ ਇਸ ਦੌਰਾਨ ਵਕਫਾ ਕਮਦਿਆਂ ਤੇ ਪਾਇਆ ਗਿਆ ਚਾਨਣਾ ਇਹ ਵੀ ਪੰਜਾਬ న్యూਸ ਦੀ ਖਾਸ ਰਿਪੋਰਟ ਪਹਿਲਾਂ ਮੀਡੀਆ ਨੂੰ ਮੈਂ ਕਿਹਾ ਸੀ ਪਹਿਲੇ ਪਹਿਲੇ ਹੋ ਜੋ ਕਿ ਮੀਟਿੰਗ ਹੋ ਤੋਂ ਬਾਅਦ ਤੁਹਾਡੇ ਨਾਲ ਸਾਂਝਾ ਕਰਾਂਗੇ ਬਠਿੰਡਾ ਜ਼ਿਲ੍ਹੇ ਦਾ ਰਾਮਪੁਰਾ ਫੂਲ ਵਿੱਚ ਇੱਕ ਗੁਰਸਿੱਖ ਬਜ਼ੁਰਗ ਅੱਜ ਅਤੇ ਸ਼੍ਰੀ ਮੋਕਸਰ ਸਾਹਿਬ ਇੱਕ ਨੌਜਵਾਨ ਦੀ ਕੁੱਟਮਾਰ ਕਰਨ ਅਤੇ ਕਕਾਰਾਂ ਦੀ ਬਿਆਦਵੀ ਕਰਨਾ ਅਤ ਨਿੰਦਨਯੋਗ ਹੈ ਜਾਣਕਾਰੀ ਅਨੁਸਾਰ ਸੇਬ ਸੈਨਾ ਦਾ ਪ੍ਰਧਾਨ ਦਸਣ ਵਾਲਾ ਆਗੂ ਸਿੱਖ ਨੌਜਵਾਨ ਦੀ ਕੁੱਟਮਾਰ ਲਈ ਹੋਰਨਾਂ ਨੂੰ ਅਖਸਾਰਿਆ ਹੈ ਪੰਜਾਬ 'ਚ ਸਿੱਖ ਬਹੁ ਗਿਣਤੀ ਹੋਣ ਦੇ ਬਾਵਜੂਦ ਵੀ ਅਜਿਹੇ ਵਰਤਾਰੇ ਵੱਡੀ ਚਿੰਤਾ ਵਾਲਾ ਵਿਸ਼ਾ ਹੈ ਪੰਜਾਬ ਵਿੱਚ ਵੀ ਅਜੇ ਹੀ ਫਿਰਕਾ ਪ੍ਰਸਤੀ ਨੂੰ ਉਤਸ਼ਾਹਤ ਕਰਨ ਵਾਲਿਆਂ ਦੇ ਫੌਸਲੇ ਵੱਧ ਰਹੇ ਹਨ ਪਰ ਸਰਕਾਰ ਮੂਕ ਦਰਸ਼ਕ ਬਣ ਕੇ ਤਮਾਕਾ ਦੇਖ ਰਹੀ ਹੈ ਸਰਕਾਰ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਕਰੇ ਤੇ ਅਜਿਹੇ ਲੋਕਾਂ ਨੂੰ ਨਾਥ ਪਾਵੇ ਦੂਸਰਾ ਸਾਬ ਜੀ ਗੁਰ ਤੇਗ ਬਹਾਦਰ ਪਾਤਸ਼ਾਹੀ ਦੀ 350 ਸਾਲਾਂ ਸ਼ਹੀਦੀ ਸਤਾਪ ਦੀ ਜਿਹੜੀ ਔਰ ਗੁਰੂ ਸਾਹਿਬ ਜੀ ਦੇ ਨਾਲ ਭਾਈ ਮਤੀ ਦਾਸ ਭਾਈ ਸਤੀ ਦਾਸ ਜੀ ਭਾਈ ਦਿਆਲਾ ਜੀ ਦੀ ਇਹ ਸ਼ਤਾਬਦੀ ਪਵਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਜਲਾਸ ਦੇ ਵਿੱਚ 5 ਕਰੋੜ ਰੁਪਇਆ ਇਹ ਸ਼ਤਾਬਦੀ ਲਈ ਰੱਖਿਆ ਸੀ ਕਿਉਂਕਿ ਪਿੱਛੇ ਕੋਸਮਾ ਐਸਾ ਬਣ ਗਿਆ ਜੰਗ ਸ਼ੁਰੂ ਹੋ ਗਈ ਉਹਦੇ ਕਰਕੇ ਅਸੀਂ ਕਸ਼ਮੀਰ ਤੋਂ ਜਿਹੜਾ ਨਗਰ ਕੀਰਤਨ ਲੈ ਕੇ ਆਉਣਾ ਸੀ ਉਹ ਨਹੀਂ ਲੈ ਕੇ ਆ ਸਕੇ ਹੁਣ ਅੱਜ ਵੀ ਇਹ ਬੈਠ ਕੇ ਫੈਸਲਾ ਹੋਇਆ ਕਿ ਇਹਨੂੰ ਕੌਮੀ ਪੱਧਰ ਤੇ ਮੋੜ ਦੁਆਰਾ ਤੋਂ ਸ਼ੁਰੂ ਕੀਤਾ ਜਾਵੇ। ਦੂਸਰੇ ਇੱਕ ਜਿਹੜੀ ਹਰ ਇੱਕ ਸੰਸਥਾ ਦਾ ਆਪਣਾ ਅਧਿਕਾਰ ਖੇਤਰ ਹੁੰਦਾ। ਸਰਕਾਰ ਵੱਲੋਂ ਵੀ ਪਿਛਲੇ ਦਿਨੀ ਇਹ ਇਤਿਹਾਰ ਦਿੱਤਾ ਗਿਆ ਕਿ ਸਾਨੂੰ ਸੁਝਾਅ ਦਿੱਤੇ ਜਾਣ। ਤੇ ਮੈਂ ਉਸ ਦਿਨ ਵੀ ਇਹ ਸੁਝਾਅ ਦਿੱਤਾ ਸੀ। ਕਿ ਇਹ ਸ਼ਤਾਬ ਦੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪ ਮਣਾਉਂਦੀ ਆ ਕਿਉਂਕਿ ਸਿੱਖਾਂ ਦੀ ਸਰਮੌਰ ਸੰਸਥਾ ਆ ਸਰਕਾਰਾਂ ਦੇ ਕਾਰਜ ਹੁੰਦੇ ਆ ਕਿ ਇਹਨਾਂ ਸ਼ਤਾਬ ਦੀਆਂ ਦੇ ਵਿੱਚ ਕੋਈ ਡਿਵੈਲਪਮੈਂਟ ਦੇ ਵੱਡੇ ਕਾਰਜ ਕੀਤੇ ਜਾਣ ਕੋਈ ਇਹੋ ਜਿਹੇ ਕਾਰਜ ਕੀਤੇ ਜਾਣ ਜਿਹੜੇ ਸਦੀਵ ਕਾਲ ਦੇ ਉਹ ਸਰਕਾਰ ਦਾ ਤੇ ਸ਼ਤਾਬ ਦਾ ਹਿੱਸਾ ਬਣ ਸਕਣ ਅੱਗੇ ਪਿੱਛੇ ਵੀ ਆਪਾਂ ਦੇਖਿਆ ਕੈਪਟਨ ਵਰਿੰਦਰ ਸਿੰਘ ਹੋਣੇ ਵੀ 550 ਸਾਲਾਂ ਤੇ ਸ਼ਤਾਬਦੀ ਮਨਾਉਣ ਦਾ ਯਤਨ ਕੀਤਾ ਸੀ ਇਹ ਮੈਂ ਟਕਰਾਅ ਦੀ ਸਥਿਤੀ 'ਚ ਨਹੀਂ ਲਿਆਉਣਾ ਚਾਹੁੰਦਾ ਪਰ ਮੈਂ ਸਰਕਾਰ ਨੂੰ ਵੀ ਇਹ ਕਹਿਣਾ ਚਾਹੁੰਦਾ ਕਿ ਇਹ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਕਿਉਂਕਿ ਸਿੱਖਾਂ ਦੀ ਕਨਸਟੀਚਿਊਸ਼ਨਲ ਇਲੈਕਟਿਡ ਬਾਡੀ ਆ ਤੇ ਸਮਰਾਥਿਆ ਸਾਰੇ ਕਾਜ ਇਹ ਤੁਸੀਂ ਉਹ ਕਾਰਜ ਕਰੋ ਜਿਹੜੇ ਇਸ ਸ਼ਤਾਬਦੀ ਨੂੰ ਸਮਰਪਿਤ ਹੁਣ ਅੱਗੇ ਪਿੱਛੇ ਕਿੰਨੀਆਂ ਸ਼ਤਾਬਦੀਆਂ ਗਈਆਂ ਇੱਕ ਸ਼ਤਾਬਦੀ ਦੇ ਵਿੱਚ ਪੈਚਵਾਰਤ ਤੱਕ ਵੀ ਨਹੀਂ ਲੱਗਾ ਸੋ ਇਹ ਵੀ ਅੱਜ ਬੈਠ ਕੇ ਫੈਸਲਾ ਹੋਇਆ ਕਿ ਇਹ ਜਿਹੜੀ ਆ ਵੱਡੇ ਪੱਧਰ ਤੇ ਸ਼ਦਾਬ ਦੀ ਲਈ ਕਾਰ ਸ਼ੁਰੂ ਕਰਨ ਕਿ ਇੱਕ ਸਿੱਖ ਪੰਥ ਦੇ ਵੱਡੇ ਵਿਦਵਾਨ ਪ੍ਰਚਾਰਕ ਨਾਲ ਮੇਰੀ ਗੱਲ ਚੱਲ ਰਹੀ ਆ ਸੁਝਾਅ ਵੀ ਆਇਆ ਸੀ ਤੇ ਅਸੀਂ ਯਤਨ ਕਰਾਂਗੇ ਕਿ ਉਹਨਾਂ ਦੀ ਅਗਵਾਈ ਦੇ ਵਿੱਚ ਵੱਡੇ ਜਿਹੜੇ ਗੁਰਮਤ ਦੇ ਸਮਾਗਮ ਕੀਤੇ ਜਾਣ ਤਾਂ ਕਿ ਅਮਰ ਸੰਚਾਰ ਵੀ ਵੱਡੇ ਪੱਧਰ ਤੇ ਹੋਵੇ ਭਾਵੇਂ ਹੁਣ ਵੀ ਚੱਲ ਰਿਹਾ ਪਰ ਉਹ ਜੋਗ ਵਾਈਲ ਜੇ ਮੰਨ ਗਏ ਤੇ ਅਸੀਂ ਵੱਡੇ ਪੱਧਰ ਤੇ ਸਮਾਗਮ ਸਾਰੇ ਦੇਸ਼ ਦੇ ਵਿੱਚ ਕਰਾਂਗੇ ਇਹ ਵੀ ਬੈਠ ਕੇ ਸਹਿਮਤ ਜਿਹੜੀ ਆ ਸਾਡੀ ਸਾਰਿਆਂ ਦੀ ਬਣੀ ਆ ਦੂਸਰਾ ਭਾਵੇਂ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਕਟ 2014 ਵਿੱਚ ਬਣ ਗਿਆ ਸੀ ਲਿਟੀਗੇਸ਼ਨ ਕਰਕੇ ਉਹ ਹੁਣ ਉਹਦਾ ਫੈਸਲਾ ਹੋਇਆ ਪਰ ਕੁਝ ਫੈਸਲੇ ਜਿਹੜੇ ਆ ਉਹ ਮੈਂ ਸਮਝਦਾ ਸਿੱਖਾਂ ਦੀ ਭਰਾ ਮਾਰੂ ਜੰਗਵਾਲ ਨੂੰ ਪ੍ਰੇਰ ਰਹੇ ਆ ਕਿਉਂਕਿ ਸਾਡਾ ਇੱਕ ਉਥੇ ਹਸਪਤਾਲ ਆ ਮੀਰੀਪੀਰੀ ਹਸਪਤਾਲ ਸ਼ਾਹਬਾਦ ਮਰਕੰਡਾ ਜਿਹਦੀ ਪ੍ਰਾਪਰਟੀ ਆ ਉਹ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੀ ਆ ਕੁਝ ਪ੍ਰਾਪਰਟੀ ਉਥੇ ਲੋਕਲ ਕਮੇਟੀ ਨੇ ਦਿੱਤੀ ਸੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮੈਂ ਉਹਨਾਂ ਹਰਿਆਣਾ ਕਮੇਟੀ ਨੂੰ ਵੀ ਕਹਿਣਾ ਚਾਹੁੰਦਾ ਕਿ ਤੁਸੀਂ ਵੀ ਜਿਹੜੀ ਮੈਂ ਆ ਬੇਨਤੀ ਕਰ ਰਿਹਾ ਇਹ ਬੇਨਤੀ ਰੂਪ ਮੈਂ ਤਾਂ ਕਰ ਰਿਹਾ ਤੁਹਾਨੂੰ ਅਪੀਲ ਵੀ ਕਰਦਿਆਂ ਕਿ ਇਹ ਤੇ ਗੰਭੀਰਤਾ ਨਾਲ ਸੋਚਣਾ ਟਕਰਾ ਦੀ ਸਥਿਤੀ ਨਹੀਂ ਚੰਗੀ ਹੁੰਦੀ ਕਿਸੇ ਪੱਖ ਦੀ ਵੀ ਇਹ ਮੇਰੀ ਪੀੜੀ ਜਿਹੜਾ ਸਾਡਾ ਹਸਪੀਟਲ ਆ ਇਹਨੂੰ 8 ਕਰੋੜ ਰੁਪਇਆ ਸਾਲ ਦਾ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪਹਿਲਾਂ ਵੀ ਦਿੰਦੀ ਸੀ ਤੇ ਅੱਜ ਵੀ ਦੇ ਰਹੀ ਆ ਤੇ ਉੱਥੇ ਸਾਡੇ ਪਹਿਲਾਂ ਗੋਡੇ ਜਿਹੜੇ ਬਦਲਨ ਦਾ ਉਹ ਸਫਲ ਜਿਹੜੇ ਸਾਡੇ ਆਪਰੇਸ਼ਨ ਹੋ ਰਹੇ ਆ ਹੁਣ ਉੱਥੇ ਕੈਥ ਲੈਬ ਅਸੀਂ ਸ਼ੁਰੂ ਕੀਤੀ ਆ ਜਿਹੜੇ ਆਪਾਂ ਸਟੈਂਟ ਵਗੈਰਾ ਕਹਿੰਦੇ ਆ ਉਹ ਸਾਰੇ ਉੱਥੇ ਪੈ ਰਹੇ ਆ ਤੇ ਉਹ ਰੂਰ ਏਰੀਆ ਆ ਜਿਨ੍ਹਾਂ ਨੂੰ ਇਹ ਬੈਨੀਫਿਟ ਮਿਲ ਰਿਹਾ ਉਤੋਂ ਲਾਵਾ ਅਸੀਂ ਹੁਣ ਪਿਛਲੇ ਸਾਲ ਫੈਸਲਾ ਕੀਤਾ ਕਿ ਇਹਨੂੰ ਮੈਡੀਕਲ ਕਾਲਜ ਜਿਹੜਾ ਆ ਉਹ ਸਾਨੂੰ 100 ਸੀਟ ਦੀ ਜਿਹੜੀ ਆ ਅਫੀਲੀਏਸ਼ਨ ਦੀ ਪ੍ਰਵਾਨਗੀ ਮਿਲ ਗਈ ਸੀ ਸਰਕਾਰ ਪਾਸੋਂ ਪਰ ਉਹਦੇ ਲਈ ਇਨਫਰਾਸਟ੍ਰਕਚਰ ਬਹੁਤ ਵੱਡਾ ਹੁੰਦਾ ਹਸਪੀਟਲ ਰੈਗੂਲਰ ਚਾਹੀਦਾ ਉਸ ਭਾਵੇਂ ਸਾਡੇ ਕੋਲ ਹੈਗਾ ਕਾਲਜ ਦੀ ਬਿਲਡਿੰਗ ਵੱਡੀ ਚਾਹੀਦੀ ਆ ਸੋ ਅਸੀਂ ਉਹ ਸਾਰੇ ਕਾਰਜ ਜਿਹੜੇ ਉਹ ਸ਼ੁਰੂ ਕੀਤੇ ਚੰਗੀ ਪੱਧਰ ਤੇ ਚੱਲ ਰਹੇ ਆ ਪਰ ਮੈਂ ਸਰਦਾਰ ਜਗਦੀਸ਼ ਸਿੰਘ ਢਿੰਡਾ ਜੀ ਨੂੰ ਬੇਨਤੀ ਕਰਦਾ ਕਿ ਪਿਛਲੇ ਦਿਨੀ ਤੁਸੀਂ ਉੱਥੇ ਆਏ ਵੀ ਸੀ ਤੇ ਤੁਸੀਂ ਸਾਰੀ ਸਥਿਤੀ ਨੂੰ ਭਾਪ ਲਾਓ ਉਹ ਐਸਲੇ ਸਫਲਤਾਪੂਰਵਕ ਚੱਲ ਰਿਹਾ ਪਰ ਉਹਨੂੰ ਵੱਡੇ ਇੱਕ ਫਾਈਨੈਂਸ ਦੀ ਲੋੜ ਹੈ ਕਿਉਂਕਿ ਇਨਫਰਾਸਟ੍ਰਕਚਰ ਡਿਵੈਲਪ ਐਵੇਂ ਨਹੀਂ ਹੁੰਦਾ ਉਹ ਵੱਡੇ ਪੱਧਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮਰਾਥਿਆ ਤੇ ਉਹ ਕਾਰ ਰਹੀ ਆ ਅਸੀਂ ਰਾਂਚਕ ਮਾਤਰ ਭਿੰਨ ਭੇਤ ਨਹੀਂ ਕੀਤਾ ਇਹ ਗੁਰਦੁਆਰਾਂ ਦੇ ਪ੍ਰਬੰਧ ਲੈ ਗਏ। ਉਦੋਂ ਬਾਅਦ ਆ ਜਿੰਨੀਆਂ ਮੈਂ ਤੁਹਾਨੂੰ ਗਣਾਈਆਂ ਇਹ ਸਾਰਾ ਸ਼ੌਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਤੌਰ ਤੇ ਸਾਰਾ ਪ੍ਰਬੰਧ ਕਰਦੀ ਤੇ ਕਾਰ ਵੀ ਰਹੀ ਆ। ਸੋ ਇਸ ਕਰਕੇ ਮੈਂ ਇਹਨਾਂ ਨੂੰ ਇਹ ਅਪੀਲ ਕਰਦਾ ਕਿ ਆਪਾਂ ਸਖਾਵੇਂ ਢੰਗ ਦੇ ਵਿੱਚ ਚੱਲੀਏ ਕੋਈ ਟਕਰਾਵ ਵਾਲੀ ਨੀਤੀ ਨਾ ਕਰੀਏ। ਕਿਉਂਕਿ ਇਹ ਸਾਰਾ ਕਾਰਜ ਜਿਹੜਾ ਆ ਇਹ ਸਿੱਖਾਂ ਦੇ ਭਲੇ ਦਾ ਆ ਬੜੀ ਵੱਡੀ ਉੱਥੇ ਆਊਟਡੋਰ ਆ ਜਿਹੜੇ ਆਉਂਦੇ ਆ ਤੇ ਉਹਨਾਂ ਸਾਰਿਆਂ ਨੂੰ ਇਹ ਸਹੂਲਤ ਮਿਲਦੀ ਆ ਐ ਸਾਲ ਵੀ ਤਕਰੀਬਨ ਅਸੀਂ ਜਿੰਨਾ 8 ਕਰੋੜ ਉਹਨਾਂ ਰੱਖਿਆ ਉਹਦੇ ਵਿੱਚੋਂ ਕੁਝ ਰਾਸ਼ੀ ਚਲੇ ਵੀ ਗਈ ਆ ਤੇ ਮਸਾਂ ਤਨਖਾਹਾਂ ਵੀ ਸ਼ੋਮਣੀ ਕਮੇਟੀ ਜਿਹੜੇ ਆ ਪੈਸੇ ਦਿੰਦੀ ਉਹਨਾਂ ਜੋ ਪੂਰੀਆਂ ਹੁੰਦੀਆਂ ਕਈ ਵਾਰੀ ਮਨ 'ਚ ਆ ਜਾਂਦਾ ਵੀ ਜੀ ਹੁਣ ਹਸਪੀਟਲ ਚੱਲ ਪਿਆ ਤੇ ਹਸਪੀਟਲ ਚੱਲ ਪਿਆ ਤੇ ਉਹਦੇ ਹਸਪੀਟਲ ਦੇ ਜਿਹੜੇ ਇਨਫਰਾਸਟ੍ਰਕਚਰ ਆ ਉਹ ਬਹੁਤ ਵੱਡੇ ਪੱਦਰ ਦੇ ਉੱਤੇ ਉਹ ਮਾਇਕ ਸਹਿਯਤਾ ਮੰਗਦੇ ਹੁੰਦੇ ਆ ਸੋ ਇਹ ਮੈਂ ਇੱਕ ਅੱਜੇ ਵੀ ਸਾਡਾ ਫੈਸਲਾ ਹੋਇਆ ਪਈ ਇਹਦਾ ਕੋਈ ਉਦਾਂ ਦਾ ਨਾ ਹੋਵੇ ਦੂਸਰਾ ਕਿਉਂਕਿ ਕੁਝ ਦਿਨਾਂ ਤੋਂ ਉਹ ਮੈਂ ਦੇਖ ਰਿਹਾ ਸੋਸ਼ਲ ਮੀਡੀਆ ਤੇ ਵੀ ਤੇ ਆਮ ਕਰਕੇ ਚੱਲ ਰਿਹਾ ਜੀ ਵੀ ਸ਼ਮਣੀ ਕਮੇਟੀ ਸੁਝਾਅ ਮੰਗ ਲੈਂਦੀ ਪਰ ਅਸਰ ਕੁਝ ਨਹੀਂ ਕਰਦੀ ਇਹ ਥਰੀ ਅਕਾਲ ਤੱਕ ਸਾਬ ਬਾਬਤ ਬੜੀਆਂ ਰੋਜ਼ ਚਰਚਾਾਂਵਾਂ ਚੱਲਦੀਆਂ ਬਈ ਸ਼ੌਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਨੇ ਸੁਝਾਅ ਮੰਨ ਲਏ ਤੇ ਸੁਝਾਅਾਂ ਤੋਂ ਗਾਹਾਂ ਗੱਲ ਨਹੀਂ ਤੁਰੀ ਬਹੁਤਿਆਂ ਨੇ ਸੁਝਾਅ ਦਿੱਤੇ ਵੀ ਇੱਕ ਗੱਲ ਮੈਂ ਕਲੀਅਰ ਕਰਨੀ ਚਾਹੁੰਦਾ ਤੁਹਾਡੇ মিডিਆ ਰਾਹੀਂ ਕਿ ਇਹ ਸੁਝਾਅ ਕਿਸ ਪੱਖ ਲਈ ਆ ਇਹ ਸੁਝਾਅ ਸਾਰਥਕ ਆ ਬਾਕੀ ਜਿਹੜਾ ਵਿਧੀ ਵਿਧਾਨ ਆ ਸਿੱਖ ਗੁਰਦਾਰ ਐਕਟ ਦੀ ਹੀ ਚੱਲਦਾ ਉਹ ਚਰਨਚਕ ਮਾਤਰ ਸੁਝਾਅ ਸਾਡੇ ਉਸ ਐਕਟ ਨੂੰ ਨਹੀਂ ਤੋੜ ਸਕਦੇ ਇਹ ਤਾਂ ਇਹ ਸੀ ਬੇ ਸਮੇਂ ਦੇ ਹਾਂ ਨਹੀਂ ਬਣ ਲਈ ਸਾਰਿਆਂ ਦੀ رائے ਲੈ ਲਈ ਜਾਵੇ ਤੇ ਅੱਜ ਬੈਠ ਕੇ ਫੈਸਲਾ ਵੀ ਹੋਇਆ ਵੀ ਉਹ ਇੱਕ ਕਮੇਟੀ ਬਣਾ ਲਈ ਜਾਵੇ ਜਿਹੜੀ ਕਮੇਟੀ ਇੱਥੇ ਬੈਠ ਕੇ ਉਹ ਕਮੇਟੀ ਫਾਈਨਲ ਨਹੀਂ ਹੋਊਗੀ ਸਿਰਫ ਰਾਇਆ ਦੇਊਗੀ ਜਾਂ ਜਿਹੜੀਆਂ ਰਾਇਆ ਆਈਆਂ ਉਹ ਬਚੂਗੀ ਉਹਦੇ ਵਿੱਚ ਸਿੱਖ ਵਿਦਵਾਨ ਵੀ ਜਥੇਬੰਦੀਆਂ ਦੇ ਮੁਖੀ ਵੀ ਤੇ ਹੋਰ ਜਿਹੜੇ ਵਧੀਆ ਜਿਹਨਾਂ ਦਾ ਸਿੱਖੀ ਦੇ ਵਿੱਚ ਬੜਾ ਵੱਡਾ ਕਾਰਜ ਆ ਉਹਨਾਂ ਨੂੰ ਵੀ ਸ਼ਾਮਲ ਕੀਤਾ ਜਾਊਗਾ ਤੇ ਮੈਂ ਬੈਠ ਕੇ ਅਸੀਂ ਫੈਸਲਾ ਕੀਤਾ ਕਿ ਕਮੇਟੀ ਉਹ ਛੇਤੀ ਮੈਂ ਅਨਾਉਂਸ ਕਰ ਦਊਗਾ ਫਿਰ ਅਗਲੀ ਐਗਜ਼ੀਕਟਿਵ ਤੱਕ ਵੀ ਕਰ ਦਾਂਗੇ ਬੈਠ ਕੇ ਨਾਂ ਫੈਸਲਾ ਕਰਕੇ ਉਹ ਸਾਰੇ ਸੁਝਾਅ ਜਿਹੜੇ ਉਹ ਬਾਚ ਲੋਗੇ ਤਾਂ ਕਿ ਕੁਝ ਜਿਹੜੇ ਕਾਰਜ ਹੁੰਦੇ ਕੁਝ ਕਾਰਜ ਤਾਂ ਕਿਉਂਕਿ ਕਾਨੂੰਨ ਮੁਤਾਬਕ ਆ ਉਹ ਤਾਂ ਕਾਨੂੰਨ ਮੁਤਾਬਕੇ ਚੱਲਨੇ ਆ ਤੇ ਕੁਝ ਕਾਰਜ ਹੁੰਦੇ ਰਹਿਮਾਂ ਦੇ ਕੇ ਆਮ ਤੌਰ ਦੇ ਉੱਤੇ ਉਹਦੇ ਨਾਲ ਬੈਠ ਕੇ ਸਲਾਹ مشورہ ਕਰਨਾ ਸੋ ਉਹਦਾ ਵੀ ਅੱਜ ਬੈਠ ਕੇ ਫੈਸਲਾ ਹੋਇਆ ਤੇ ਮੈਂ ਇਹ ਕਹਿਣਾ ਵੀ ਚਾਹੁੰਦਾ ਵੀ ਅਸੀਂ ਇਹ ਕਾਰਜ ਚਾਹਨੇ ਵੀ ਹਾਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਸਾਰਿਆਂ ਨੇ ਰਹਿਮਾਂ ਦਿੱਤੀਆਂ ਤੇ ਬਹੁਤ ਸਾਰੇ ਜਿਹੜੇ ਆ ਉਹ ਆਪਣੀਆਂ ਰਹਿਮਾਂ ਦੇ ਰਹੇ ਆ ਤੇ ਰਹਿਮਾਂ ਤੋਂ ਬਾਅਦ ਉਹ ਕਮੇਟੀ ਸਾਰੇ ਸਿੱਖ ਪੰਥ ਦੀ ਸਾਰੀਆਂ ਸਰਮੌਰ ਜਥੇਬੰਦੀਆਂ ਸਾਰਿਆਂ ਨੂੰ ਕੌਨਫੀਡੈਂਸ ਲੈ ਕੇ ਸਾਰੇ ਜਾਣਦੇ ਆ ਸਾਰੀਆਂ ਜਥੇਬੰਦੀਆਂ ਜਾਣਦੀਆਂ ਕਿ ਸਿੱਖ ਗੁਰਦਾਰਾ ਐਕਟ 1925 ਇਹ ਕੰਸਟੀਚਿਊਸ਼ਨਲ ਇਲੈਕਟਿਡ ਬਾਡੀ ਜਿਹੜੀ ਸ੍ਰੀ ਹਮੇਸ਼ੀ ਗੁਰਦਾਰਾ ਪ੍ਰਬੰਧਕ ਕਮੇਟੀ ਆ ਉਹ ਚੋਣ ਹੁੰਦੀ ਉਹ ਤੋਂ ਬਾਅਦ ਫਿਰ ਐਗਜ਼ੀਕਟਿਵ ਚੋਣ ਹੁੰਦੀ ਸਾਰੇ ਰਾਈਟ ਜਨਰਲ ਹਾਊਸ ਦੇ ਇਹ 15 ਮੈਂਬਰ 15 ਮੈਂਬਰੀ ਕਮੇਟੀ ਕੋ ਆ ਜਾਂਦੇ ਆ ਸੋ ਸਾਰੇ ਰੈ ਕਰਕੇ ਉਹ ਫਿਰ ਅਨਾਉਂਸ ਕਰਨਗੇ ਤੋ ਤੁਹਾਡਾ ਵੀ ਸਾਰਿਆਂ ਦਾ ਧੰਨਵਾਦ ਅਚੇਚੇ ਤੌਰ ਤੇ ਤੁਸੀਂ ਪਹੁੰਚਦੇ ਆ ਹਰ ਇੱਕ ਵਾਰੀ ਇੰਨੀ ਗਮਿੰਚ ਕਰਕੇ ਖਿਮਾਂ ਦਾ ਜਾਚ ਕਵਾਹੀ ਗੁਰਜੀ ਕਾ ਖਾਲਸਾ ਵਾਹੀ ਗੁਰਜੀ ਦੀ ਪਤ। ਜਿਹੜਾ ਜਿਹੜਾ ਬਟਾ ਦਾ ਮਾਮਲਾ ਚੱਲ ਰਿਹਾ ਸੀ ਆਪਣੀ ਕਮੇਟੀ ਵੀ ਗਈ ਸੀ ਉਸ ਪਤਰੀ ਧੰਨਵਾਦ ਕਰਵਾਤੀ ਤੋਂ ਬਸੇ ਦਾ ਹਾਲ ਹੋਇਆ ਜੀ। ਦੇਖੋ ਇਦਾਂ ਆ ਕਿਉਂਕਿ ਇਹ ਜਥੇਦਾਰ ਸਹਿਬਾਨ ਸ੍ਰੀ ਅਕਾਲ ਤਖਤ ਸਾਹਿਬ ਪੰਜ ਮੈਂਬਰੀ ਜਿਹੜੇ ਪੰਜ ਸਿੰਘ ਸਹਿਬਾਨ ਉਹਨਾਂ ਨੇ ਫੈਸਲੇ ਕੀਤੇ ਸੀ ਉਧਰੋਂ ਤਖਤ ਪਟਨਾ ਸਾਹਿਬ ਨੇ ਕੀਤੇ ਸੀ ਉਹ ਸਾਡੀ ਉਹਨਾਂ ਦਾ ਸਾਰੀ ਵਿਚਾਰ ਮਾਰਸ਼ ਚੱਲ ਰਿਹਾ ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਉਹਦਾ ਛੇਤੀ ਜੜਾਇਆ ਉਹ ਹੱਲ ਨਿਕਲਿਆ ਆਊਗਾ ਕਿਉਂਕਿ ਜੂਰਿਸਡਿਕਸ਼ਨ ਦਾ ਮਸਲਾ ਆਇਆ ਆਪਣੇ ਤੌਰ ਦੇ ਉੱਤੇ ਪਰ ਕਮੇਟੀ ਦੀ ਰਿਪੋਰਟ ਵੀ ਆ ਗਈ ਆ ਮੈਂ ਹਾਲੇ ਪੜ੍ਹੀ ਨਹੀਂ ਉਹ ਪਰ ਅਸੀਂ ਆਪਣੇ ਤੌਰ ਤੇ ਯਤਨ ਕੀਤੇ ਨੇ ਕਿ ਉਹਨੂੰ ਛੇਤੀ ਜੜਾਇਓ ਸਲਝਾ ਲਿਆ ਲਿਆ ਸਲਝਾ ਗਿਆ ਸਲਝਾ ਲਿਆ ਜਾਵੇ ਪਰਾਤੀ 6 ਨੂੰ ਤੋਂ ਪਹਿਲਾਂ ਜਿਵੇਂ ਇਹ ਰਾਤ ਲੱਗ ਰਹੀ ਸੀ ਕਿ ਬਹੁਤ ਟਕਰਾਅ ਸੀਗਾ ਸਿੱਖ ਜੱਤਿਆਂ ਦੀਆਂ ਦੇ ਵਿੱਚ ਛੇ ਨੂੰ ਦੀ ਲੈ ਕੇ ਉਹ ਬੜਾ ਆਪਣ ਮਾਣ ਦੇ ਨਾਲ ਹੋਇਆ ਜੀ ਕਿ ਜਿੱਤੇ ਦੁਨੀਆਂ ਨੂੰ ਕੀ ਕਹਿਣਾ ਜਾਓਗੇ ਮੈਂ ਤਾਂ ਸਮੁੱਚੇ ਸਿੱਖ ਪੰਥ ਦਾ ਦਿਲ ਦੀਆਂ ਲਗਾਈਆਂ ਤੋਂ ਧੰਨਵਾਦ ਕਰਦਾ ਔਰ ਜਥੇਬੰਦੀਆਂ ਖਾਸ ਕਰਕੇ ਦਮਦਮੀ ਟਕਸਾਲ ਨੇ ਹੰਗ ਸਿੰਘਾਂ ਦੀਆਂ ਜਥੇਬੰਦੀਆਂ ਤੇ ਦੂਸਰੀਆਂ ਜਥੇਬੰਦੀਆਂ ਸਾਰੀਆਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਬੜਾ ਵੱਡਾ ਇਹ ਸਿੱਖ ਪੰਥ ਦੇ ਵਿੱਚ ਤੀਜਾ ਖੱਲੂ ਘਰਾ ਜਿਹੜਾ ਇੱਥੇ 2 ਜੂਨ 1984 ਤੋਂ ਲੈ ਕੇ 6 ਜੂਨ 1984 ਤੱਕ ਚੱਲਿਆ ਉਹਦੇ ਵਿੱਚ ਸਾਡੇ ਸਿੱਖ ਜਹਾੜਵਾ ਨੇ ਫੌਜ ਦੇ ਨਾਲ ਲੋਹਾ ਵੀ ਲਿਆ ਤੇ ਬਹੁਤ ਸਾਰੇ ਜਿਹੜੇ ਵਿਚਾਰੇ ਗੁਰੂ ਪੰਜਮ ਪਾਤਸ਼ਾਹ ਦਾ ਸ਼ਹੀਦੀ ਗੁਰਪੁਰ ਮਨਾਉਣ ਆਏ ਸੀ ਉਹਨਾਂ ਦੀਆਂ ਸ਼ਹਾਦਤਾਂ ਹੋਈਆਂ ਤੇ ਮੈਂ ਗੁਰੂ ਸਾਹਿਬ ਦਾ ਧੰਨਵਾਦ ਕਰਦਾ ਸੱਚ ਕਰਕੇ ਜਾਣਿਓ ਮੈਨੂੰ ਐਵੇਂ ਮਹਿਸੂਸ ਹੋਇਆ ਵੀ ਇਹ ਠੀਕ ਹੈ ਅਮਨ ਮਾਨਾ ਮੌਕੇ ਪਰ ਗੁਰੂ ਸਾਹਿਬ ਜੀ ਜਿਦਾਂ ਐਤਕੀ ਆਪ ਹੀ ਵਰਤ ਕੇ ਸਾਰਾ ਕੁਝ ਉਹਨੇ ਕਾਰਜ ਕਰਾ ਲਿਆ ਸੋ ਇਸ ਕਰਕੇ ਸਾਰਿਆਂ ਦਾ ਬਹੁਤ ਧੰਨਵਾਦ ਜਥੇਬੰਦੀਆਂ ਦਾ ਸਾਰਿਆਂ ਦਾ ਹੀ ਅਚੇਚੇ ਤੌਰ ਤੇ ਧੰਨਵਾਦ ਕਰਦਾ ਜੀ ਇਹ ਮਸਲਾ ਸਾਹਮਣੇ ਆਇਆ ਸੀਗਾ ਜਿਹੜੇ ਕੋਈ ਗੁਰਕਾ ਸਾਹਿਬ ਵਰਗੇ ਬਦ名ੀ ਕੀਤੀ ਗਈ ਸੀ ਕਿ ਮੇਰਾ ਸਵਾਲ ਇਹ ਸੀਗਾ ਕਿ ਜਿਹੜੇ ਆਮ ਦੁਕਾਨਾਂ ਦੇ ਉੱਤੇ ਲਿੱਖਾ ਸਾਹਿਬ ਮਿਲ ਰਹੇ ਹਨ ਉਸ ਨੂੰ ਲੈ ਕੇ ਕੋਈ ਤੁਸੀਂ ਨੀਤੀ ਵਿਧਾਨ ਜਾਂ ਕੋਈ ਕਮੇਟੀ ਕਰ ਸਕਦੀ ਕੀਤੀ ਆ ਕਿ ਦੁਕਾਨਾਂ ਦੇ ਉੱਤੇ ਜਿਸਮਾ ਬੇਅਦਬੀ ਹੋਈ ਹੈ ਗੁਰਕਾ ਸਾਹਿਬ ਰੱਖੇ ਜਾਂਦੇ ਨੇ ਉਥੋਂ ਜਾ ਕੇ ਤੁਸੀਂ ਖਰੀਦ ਸਕਦੇ ਹੋ ਕੋਈ ਅਜੇ ਹੀ ਕੋਈ ਪਬਲਿਸ਼ਰ ਜਿਹੜਾ ਇੱਕ ਜਣਾ ਤੂਸ ਕੀਤਾ ਜਾਵੇ ਜਿੱਥੋਂ ਇਹ ਚੀਜ਼ ਮਿਲ ਸਕੀ ਚਲੋ ਤੁਹਾਡਾ ਸੁਝਾਅ ਠੀਕ ਆ ਇਹ ਤੇ ਵਿਚਾਰ ਕਰਾਂਗੇ ਕਿ ਕਿ ਪਹਿਲਾਂ ਗੁਰੂ ਗ੍ਰੰਥ ਸਾਹਿਬ ਇਦਾਂ ਵਖ ਵਖ ਤਾਂ ਛਾਪੇ ਜਾਂਦੇ ਸੀ ਪਰ ਹੁਣ ਅੱਜ ਸਾਹਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪ ਉਹਨਾਂ ਦੀ ਪ੍ਰਕਾਸ਼ਨਾ ਕਰਦੀ ਆ। ਸਾ ਆਪਣਾ ਲੱਭ ਗਿਆ ਮੈਂ ਗਲਤ ਕਹਿ ਗਿਆ। ਪ੍ਰਕਾਸ਼ਨਾ ਉਹਦੇ ਆਪ ਸਤਗੁਰ ਜੀ ਕਰਾਉਂਦੇ ਆ ਤੇ ਇਹ ਵੀ ਤੁਹਾਡਾ ਸੁਝਾਅ ਚੰਗਾ ਆ ਤੇ ਵੀ ਵਿਚਾਰ ਕਰਦੇ ਆ ਸਿੰਘ ਸਾਬਾ ਨੂੰ ਵੀ ਬੇਨਤੀ ਕਰਾਂਗੇ। ਭਈ ਇਹ ਜਿਹੜਾ ਇਹਦੇ ਉੱਤੇ ਵੀ ਕੁਝ ਜਿਹੜਾ ਕਿਉਂਕਿ ਅਸੀਂ ਦਾ ਅਪੀਲ ਦੇ ਤੌਰ ਦੇ ਉੱਤੇ ਸ਼ਮਣੇ ਕਮੇਟੀ ਕਰ ਸਕਦੇ ਤੇ ਕਾਲ ਤੱਕ ਜਿਹੜਾ ਆ ਉਹ ਹਦਾਇਤ ਕਰ ਸਕਦਾ ਹੈ ਤੇ ਇਹ ਤੇ ਜ਼ਾਬਰਦਾ। ਚੱਠੀ ਦੀ ਦੋ ਦਿਨ ਪ੍ਰਕਿਰਿਆ ਚੋਣਦੀ ਹੈ ਕਦੋਂ ਤੱਕ ਕੰਮ ਹੋਣ ਦੀ ਗੱਲ ਕਰਕੇ ਗੁਰਸਾਧ ਦਾ ਸਰੂਪ ਚੱਕ ਕੇ ਆਈ ਹੈ ਇਹ ਕਹਿ ਕੇ ਕਿ ਬਰਾਦਰੀ ਲਗਣਾ ਆ ਗਈ ਹੈ। ਕੋਣ ਸਰਕਾਰ ਕਮੇਟੀ ਇੱਕ ਘਰ ਚ ਜਾ ਕੇ ਗੁਰਸਾਧ ਦਾ ਸਰੂਪ ਚੱਕ ਕੇ ਲਈ ਕਿ ਉੱਥੇ ਸ਼ਰਾਬ ਚਲਦੀ ਹੈ, ਮੀਰ ਚਲਦਾ ਕੁਝ ਇਹੀ ਕੋਈ ਜਿਹੜੇ ਖਾਸ ਨੀਮ ਲੋਕਾਂ ਨਾਲ ਸਾਂਝਾ ਕੀਤਾ ਇਹ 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 ਸ਼੍ਰੀ ਕਾਲਤਖਸਾਬ ਨੇ ਪਿੱਛੇ ਵੀ ਮੈਟਰ ਟੇਕ ਅਪ ਕੀਤਾ ਸੀ। ਭਈ ਇਹ ਜਿਹੜੇ ਆਪਣੀਆਂ ਸਤਕਾਰ ਕਮੇਟੀਆਂ ਆ ਇਹਨਾਂ ਦੀ ਜੂਰਿਸਡਿਕਸ਼ਨ ਕੀਆ ਤੇ ਹੁਣ ਵੀ ਅਸੀਂ ਅਗਾਲਤਕ ਸਾਹਮਣੂ ਬੇਨਤੀ ਕਰਦੇ ਆ ਕਿ ਇਹ ਸਾਰਾ ਕਾਜ ਉਹਨਾਂ ਨੂੰ ਬਹਾਲ ਕੇ ਦੇਖਾਂ ਦਾ ਹਰ ਦੇਸ਼ ਦਿੱਤੇ ਜਾਣ ਸਾਰੇ ਪਹਿਲਾਂ ਵੀ ਦਿੱਤੇ ਸੀ ਤੇ ਹੁਣ ਵੀ ਜਿਹੜੇ ਆ ਇਹਨਾਂ ਨੂੰ ਸਦਕੇ ਜਿਹੜੇ ਆ ਬੈਠ ਕੇ ਵਿਚਾਰ ਕਰਕੇ ਇਹਨਾਂ ਨੂੰ ਦੇਖਾਂ ਦਾ ਦੇ ਦਿੱਤੇ ਗਾ ਨਵੀਂ ਜਥੇਦਾਰ ਦੀ ਨਿਸ਼ੁਕਤੀ ਜਿਹੜੀ ਹੈ ਸ੍ਰੀ ਅਗਾਲਤਕ ਸਾਹਿਬ ਵੀ ਕਦੋਂ ਤੱਕ ਹੋਣ ਦੀ ਉਮੀਦ ਹੈ ਕਿ ਉਨੀ ਦੇਰ ਤੱਕ ਅਗਰਗਰ ਸਾਹਿਬ ਜਿਹੜੇ ਨੇ ਉਹ ਆਪਣੀ ਸੇਵਾਵਾਂ ਨਿਭਾਦੇ ਰਹਿਣਗੇ ਕਾਰਜਕਾਰੀ ਤੌਰ ਤੇ ਦੇਖੋ ਉਹ ਕਾਰਜਕਾਰੀ ਸੇਵਾ ਨਿਭਾ ਹੀ ਰਹੇ ਆ ਹਾਂਜੀ ਬਾਕੀ ਜਿਹੜਾ ਪ੍ਰੋਸੈਸ ਆ ਹਰ ਇੱਕ ਚੀਜ਼ ਦਾ ਉਹਨੂੰ ਟਾਈਮ ਲੱਗਦਾ ਤੇ ਕੋਈ ਗੱਲ ਨਹੀਂ ਗੁਰੂ ਸਾਹਿਬ ਕਿਰਪਾ ਕਰਨ ਉਹ ਵੀ ਲਾਗੇ ਹੋ ਜੂਗੀ ਗੱਲ ਪ੍ਰਧਾਨ ਜੀ ਇੱਕ ਮਸਲਾ ਜਿਹਨੇ ਮੇਰੇ ਸਹਿਯੋਗੀ ਹੋਰਾਂ ਨੇ ਪੁੱਛਿਆ ਹੈ ਸਦਕਾਰ ਕਮੇਟੀ ਨਾਲ ਕਈ ਵਾਰ ਦੇਖਣ ਨੂੰ ਮਿਲਿਆ ਵੀ ਇਹਨਾਂ ਕੋਲ ਅਧਿਕਾਰ ਹੈਗਾ ਵੀ ਕਿਸੇ ਦੇ ਘਰ ਵੜ ਕੇ ਜਾ ਕੇ ਉੱਥੇ ਕੋਈ ਤੁਤੂ ਮੈਂ ਮੈਂ ਹੋ ਜੇ ਜਾਂ ਘਰ ਵਾਲੇ ਖੂਨ ਗੁਰੂ ਮਹਾਰਾਜ ਦਾ ਸਰੂਪ ਨਾ ਚੱਕਣ ਦੇਣ ਉੱਥੇ ਖੂਨ ਕਰਾਪਾ ਹੋ ਜੇ ਨਾ ਉਹਨਾਂ ਦੇ ਨਾਲ ਕੋਈ ਪੁਲਿਸ ਹੁੰਦੀ ਹੈ ਜਾ ਕੇ ਦਾਬੇ ਮਾਰਦੇ ਨੇ ਘਰਾਂ ਦੇ ਵਿੱਚ ਕਿਵੇਂ ਦੇਖਦੇ ਦੇਖੋ ਇੱਕ ਕਾਲ ਤੱਕ ਸ਼੍ਰੀ ਗੱਲ ਤੱਕ ਸਾਹਿਬ ਦਾ ਹੁਕਮਨਾਮਾ ਆਇਆ ਮੜੀਆਂ ਮਸਾਂਆਂ ਤੇ ਜਾਂ ਜਿੱਥੇ ਗੁਰਮਤਿ ਪੂਰੀ ਨਹੀਂ ਰਹਿਨvai ਹੋ ਰਹੀ ਉੱਥੋਂ ਫਿਰ ਇਹ ਉਸ ਕਾਲ ਤੱਕ ਦੇ ਹੁਕਮਨਾਮੇ ਤਹਿਤ ਇਹ ਕਰਦੇ ਕੋ ਕਮੇਟੀਆਂ ਆਪ ਬਣੀਆਂ ਆ ਕਿਸੇ ਧਾਰਮਿਕ ਸੰਸਥਾ ਨੇ ਸ਼੍ਰੋਮਣੀ ਕਮੇਟੀ ਨੇ ਜਾਂ ਅਕਾਲ ਤਖਤ ਨੇ ਨਹੀਂ ਬਣਾਈਆਂ ਉਹ ਆਪਣੇ ਤੌਰ ਤੇ ਬਣੀਆਂ ਆ ਤੇ ਉਹ ਆਪਣੇ ਤੌਰ ਤੇ ਕੰਮ ਕਰਦੀਆਂ ਸਾਹਿਬ ਜੀ ਉਸਮਾਨ ਸਰਕਾਰ ਤੇ ਭਦਰ ਸਾਹਿਬ ਦੀ ਸ਼ਤਿਵ ਦੀ ਨੋਮਾਰਦ ਤੇ ਪਬਲਿਕ ਕੋਲੋਂ ਸੁਝਾਅ ਮੰਗਦੀ ਹੈ ਜੀ ਔਰ ਇਹ ਸ਼੍ਰੋਮਣੀ ਕਮੇਟੀ ਅੰਡੀ ਸਟ ਸੰਸਥਾ ਜੀ ਕਰਦੀ ਔਰ ਅਜੇ ਤੱਕ ਸੰਪਰਕ ਕੀਤਾ ਜੀ ਸਰਕਾਰ ਨੇ ਮੈਂ ਪਹਿਲਾਂ ਪੈਂਦੀ ਜਿਹੜੇ ਕੀਤੇ ਤੁਹਾਨੂੰ ਇਹ ਸਤਾਵ ਦੀਆਂ ਜਿਹੜੀਆਂ ਸ਼ੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਇਹ ਆਪ ਮਨਾਉਂਦੀ ਆ ਸਰਕਾਰ ਦੇ ਕਾਰਜ ਹੁੰਦੇ ਆ ਸਰਕਾਰੀ ਕਾਰਜ ਪੱਧਰ ਤੇ ਉਸ ਸਤਾਵ ਦੀ ਨੂੰ ਸਮਰਪਿਤ ਕੋਈ ਕਾਰਜ ਕਰ ਲੈ ਸੋ ਮੈਂ ਤਾਂ ਉਸ ਦਿਨ ਵੀ ਬੇਨਤੀ ਇਹ ਕੀਤੀ ਸੀ ਤੇ ਅੱਜ ਵੀ ਇਹਨਾਂ ਠੀਕ ਆ ਜੀ ਸਤਕੇ ਮਨਾਉ ਮਨਾਉਣ ਕਹਿਣ ਤੋਂ ਭਾਵ ਕੋ ਵੱਡੇ ਕੰਪਲੈਕਸ ਕੋ ਹੋਰ ਯਾਦਗਾਰਾਂ ਵੱਡੀਆਂ ਬਣਾ ਦਿਓ ਗੁਰੂ ਤੇਗ ਬਹਾਦਰ ਪਾਤਸ਼ਾਹ ਤਾਂ ਮੈਂ ਤਾਂ ਸੈਂਟਰ ਸਰਕਾਰ ਤੋਂ ਵੀ ਚਾਹਨਾ ਪੇ ਤੁਸੀਂ ਭਾਈ ਇਹ ਆ ਬੰਦੀ ਸਿੰਘੇ ਸਾਡੇ ਜਿਹੜੇ ਗੁਰੂ ਨਾਲਕ ਦੇ ਪਾਤਸ਼ਾਹ ਦੇ ਪ੍ਰਕਾਸ਼ ਦੇ ਹੜੇ ਤੇ ਜਿਹੜਾ ਸਾਡੇ ਨਾਲ ਵਾਅਦਾ ਕੀਤਾ ਸੀ ਉਹੋ ਹੀ ਪੂਰਾ ਕਰਦੇ ਹੋ ਕਿ ਹੁਣ ਕਿਉਂਕਿ ਸਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਜਿਹੜੀ ਸ਼ਹਾਦਤ ਹੋਈ ਆ ਉਹਦਾ ਆਪਾਂ ਨੂੰ ਪਤਾ ਹੈ ਕਿ ਨਾ ਹਾਲਾਤਾਂ ਦੇ ਕਿਨਾਂਲੇ ਹੋਈ ਆ ਤੇ ਇਹ ਵੀ ਇੱਕ ਵੱਡਾ ਜਿਹੜਾ ਆ ਇਵੈਂਟ ਇੱਕ ਬਣ ਜਾਊਗਾ ਵੀ ਚਲੋ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਜਿਹਨੂੰ ਆਪਾਂ ਮੈਂ ਤਾਂ ਇਹਦੇ ਵਿੱਚ ਇਸ ਗੱਲ ਦਾ ਹਮ ਹੀ ਨਹੀਂ ਕਈ ਵਾਰੀ ਕਹਿੰਦੇ ਮਨੁਕੀ ਅਧਿਕਾਰ ਪੇ ਗੁਰੂ ਸਾਹਿਬ ਦੀ ਸ਼ਹਾਦਤ ਮਨੁੱਖੀ ਅਧਿਕਾਰ ਵਾਲੇ ਪਰ ਗੁਰੂ ਸਾਹਿਬ ਦੀ ਸ਼ਹਾਦਤ ਜਿਹੜੀ ਇੱਕ ਫਿਰਕੇ ਨੂੰ ਜਦੋਂ ਨਿਸ਼ਾਨਾ ਬਣਾਇਆ ਜਾ ਰਿਹਾ ਸੀ ਉਦੋਂ ਹੋਈ ਤੇ ਹੁਣ ਸਿੱਖਾਂ ਦੇ ਉਹ ਸਾਡੇ ਜੋਧੇ ਅੰਦਰ ਬੈਠੇ ਉਹਨਾਂ ਨੂੰ ਰਿਹਾ ਕਰਦਣ ਸਾਰਿਆਂ ਨੂੰ ਮੈਂ ਸਮਝੂਗਾ ਬਹੁਤ ਵੱਡਾ ਇੱਕ ਇਵੈਂਟ ਇਦਾਂ ਦੇ ਕਾਰ ਸਰਕਾਰਾਂ ਕਰਨ ਚੰਗੀ ਜਾਂਦੀ। ਅਮਰਸਰ ਸਾਹਿਬ ਦੇ ਸਥਾਪਨਾ ਦਿਵਸ ਸੰਬੰਧੀ ਸ਼੍ਰੋਮਣੀ ਕਮੇਟੀ ਨੂੰ ਪ੍ਰੋਗਰਾਮ ਦਿੱਤੀ। ਉਹ ਉਹ ਅਸੀਂ ਬਾਅਦ ਚ ਲਿਖਾਂਗੇ ਕਿਉਂਕਿ ਆ ਜਿਹੜੇ ਆ ਇਹ ਸਾਡੇ ਗੁਰਤੇਗ ਬਹਾਦਰ ਪਾਸ਼ਾ ਦਾ ਕਿਉਂਕਿ ਸੀਸ ਉੱਥੇ ਜਾ ਕੇ ਸੰਸਕਾਰ ਹੋਇਆ ਤੇ ਗੁਰੂ ਗੋਵਿੰਦ ਸਿੰਘ ਪਾਚਾ ਨੂੰ ਗੁਰਤਾ ਗੱਦੀ ਵਖਸ਼ਿਸ਼ ਕੀਤੀ ਇਹ ਹਾਲੇ ਸਾਡੇ ਇਹ ਤੇ ਮਹਾਨ ਸ਼ਹੀਦਾਂ ਨੂੰ ਸਮਰਪਿਤ ਆ ਉਹ ਵੀ ਉਹ ਤੋਂ ਬਾਅਦ ਹੋਊਗਾ ਸਾਹਿਬ ਆਖਰੀ ਆਖਰੀ ਵਾਲੀ ਕਮੈਂਟ ਵਾਸਤੇ ਡਾਕਟਰ ਮਨਮੋਹਨ ਸਿੰਘ ਹੋਰਾਂ ਦੀ ਤਸਵੀਰ ਆ ਬੋਲੇ ਅਸੀਂ ਹਾਲੇ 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 ਬਧੇਰੇ ਵਿਚਾਰ ਲਏ ਸੀ ਪੈਂਡਿੰਗ ਰੱਖਿਆ ਹਾਂਜੀ ਬਧੇਰੇ ਵਿਚਾਰ ਲਏ ਉਹਨੂੰ ਪੈਂਡਿੰਗ ਰੱਖਿਆ